ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਰਾ ਸੰਸਾਰ ਲੋਹੜੀ ਦਾ ਤਿਉਹਾਰ ਮਨਾ ਰਿਹਾ ਹੈ, ਆਪੋ ਆਪਣੇ ਬੱਚਿਆਂ ਦੀਆਂ ਲੋਹੜੀਆਂ ਮਨਾ ਰਹੇ ਨੇ। ਕਈਆਂ ਨੇ ਰਾਤ ਵੀ ਬੜੇ ਡੀਜੇ ਲਾਏ, ਬੜਾ ਵੱਡੇ ਪ੍ਰੋਗਰਾਮ ਕੀਤੇ। ਚਲੋ ਆਪਾਂ ਰੋਕਦੇ ਨਹੀਂ, ਚੰਗੀ ਗੱਲ ਹੈ, ਖੁਸ਼ੀ ਦੇ ਪ੍ਰੋਗਰਾਮ ਕਰਨੇ ਵੀ ਚਾਹੀਦੇ ਨੇ। ਪਰ ਕੋਈ ਭਾਗਾਂ ਵਾਲੇ ਪਰਿਵਾਰ ਹੁੰਦੇ ਆ ਜਿਹੜੇ ਚਾਹੁੰਦੇ ਨੇ ਵੀ ਆਪਾਂ ਜਿਹੜੀ ਇਹ ਲੋਹੜੀ ਹੈ, ਖੁਸ਼ੀ ਹੈ, ਇਹ ਆਮ ਇਕੱਲੇ ਆਪਣੇ ਪਰਿਵਾਰ ਵਿੱਚ ਨਹੀਂ, ਹੋਰਾਂ ਪਰਿਵਾਰਾਂ ਵਿੱਚ ਵੀ ਮਨਾਈਏ। ਤਾਂ ਕਰਕੇ ਜਿਹਤੇ ਗੁਰੂ ਦੀ ਕਿਰਪਾ ਹੁੰਦੀ ਹੈ, ਜਿਹਦਾ ਕਿ ਇਹੋ ਜਿਹਾ ਮਨ ਬਣਦਾ। ਅੱਜ ਮੈਂ ਕਹਿੰਦਾ ਵੀ ਚੰਗਾ ਦਿਨ ਹੈ ਜੋ ਸਾਡੀ ਬੱਚੀ ਕਮਲਜੀਤ ਕੌਰ, ਸੁਪਤਨੀ ਭਾਈ ਨਵਪ੍ਰੀਤ ਸਿੰਘ ਜੀ ਕੈਨੇਡਾ ਅਤੇ ਸੁਪੁੱਤਰੀ ਸੂਬੇਦਾਰ ਗੁਰਮੇਲ ਸਿੰਘ ਜੀ ਹਿੰਮਤਪੁਰਾ, ਉਹਨਾਂ ਨੇ ਆਪਣੇ ਪੁੱਤਰ ਦੀ ਲੋਹੜੀ ਨੂੰ ਲੈ ਕੇ ਵੀ ਜਿਹੜਾ ਮਨ ਵਿੱਚ ਵਿਚਾਰ ਬਣਿਆ ਵੀ ਆਪਾਂ ਕਿਉਂ ਨਾ ਵੀ ਜਿੰਨੀ ਕੁ ਆਪਾਂ ਖਰਚਾ ਕਰਨਾ ਹੈ, ਉਹਦੇ ਵਿੱਚੋਂ ਮਾੜਾ ਮੋਟਾ ਬਚਾ ਕੇ ਆ ਬੱਚਿਆਂ ਨੂੰ ਠੰਡ ਬਹੁਤ ਪੈਂਦੀ ਹੈ, ਕੱਪੜੇ ਦਿੱਤੇ ਜਾਣ। ਫਿਰ ਨਾਲ ਦੂਸਰਾ ਰਣਵੀਰ ਸਿੰਘ ਪੁੱਤਰ ਬਲਦੇਵ ਸਿੰਘ ਜੀ ਕੈਨੇਡਾ ਤੇ ਜੋ ਡਾਕਟਰ ਜਗਤਾਰ ਸਿੰਘ ਜੀ ਇਹਨਾਂ ਦਾ ਭਾਣਜਾ ਹੈ, ਇਹਨਾਂ ਨੇ ਉੱਦਮ ਕਰਿਆ। ਜਿਵੇਂ ਪਹਿਲਾਂ ਵੀ ਇਹ ਸਾਰੀ ਕਮੇਟੀ ਬੰਨੀਓਂ ਰਾਸ਼ਨ ਵੰਡਿਆ ਜਾਂਦਾ, ਬਹੁਤ ਚੰਗੀ ਗੱਲ ਹੈ, ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਅੱਜ ਇਹਨਾਂ ਬੰਨੀਓਂ, ਇਹ ਦੋਨਾਂ ਪਰਿਵਾਰਾਂ ਬੰਨੀਓਂ ਕੁਝ ਸੇਵਾ ਭੇਜੀ ਗਈ। ਫਿਰ ਇਹਨਾਂ ਨੇ ਵਿਚਾਰ ਕਰੀ ਵੀ ਆਪਾਂ ਜੇ ਹੁਣ ਆਪਾਂ ਇੱਥੇ ਕੋਈ ਪੇਸਟਰੀਆਂ ਖਿਲਾ ਦਿੰਦੇ ਜਾਂ ਕੋਈ ਪੀਜ਼ਾ ਵੰਡ ਦਿੰਦੇ ਜਾਂ ਕੇਕ ਵੰਡ ਦਿੰਦੇ, ਉਹ ਅੱਜ ਖਾ ਕੇ ਬੰਦਾ ਤੁਰ ਜਾਂਦਾ। ਪਰ ਜਿਹੜੇ ਆਹ ਕੱਪੜੇ ਨੇ, ਹੁਣ ਸਾਰਾ ਸਿਆਲ ਇਹਨਾਂ ਨੂੰ ਇਹ ਪਹਿਨਣਗੇ, ਜਿਹੜਾ ਪਹਿਨੂਗਾ ਠੰਡ ਤੋਂ ਬਚਾਅ ਹੋਊਗਾ, ਜਿਹਦੇ ਵਿੱਚ ਕੋਟੀਆਂ ਨੇ, ਆਹ ਸੂਟ ਹੈ, ਸ਼ਾਲ ਨੇ, ਲੋਈਆਂ ਨੇ, ਬੱਚਿਆਂ ਵਾਸਤੇ ਆ ਜਰਾਬਾਂ ਟੋਪੀਆਂ ਨੇ। ਇਹ ਮੈਂ ਚਾਹੁੰਦਾ ਵੀ ਸਮਝਦਾ ਵੀ ਬਹੁਤ ਗੁਰੂ ਦੀ ਕਿਰਪਾ, ਬਹੁਤ ਸੋਹਣਾ ਉੱਦਮ ਉਪਰਾਲਾ ਇਹਨਾਂ ਨੇ ਕਰਿਆ, ਬੜੀ ਚੰਗੀ ਸੋਚ ਹੈ, ਜਿਹੜੀ ਸੋਚ ਨੂੰ ਮੁੱਖ ਰੱਖਦੇ ਹੋਏ ਆਹ ਉਪਰਾਲਾ ਕੀਤਾ। ਬਾਕੀ ਮੈਂ ਇਹਨਾਂ ਦੇ ਜ਼ਰੀਏ ਹੋਰ ਸੰਗਤ ਨੂੰ ਬੇਨਤੀ ਕਰਦਾ ਵੀ ਠੀਕ ਹੈ ਭਾਈ, ਭਾਵੇਂ ਵੱਡੇ ਤੋਂ ਵੱਡੇ ਪ੍ਰੋਗਰਾਮ ਕਰੋ, ਆਪਾਂ ਰੋਕਦੇ ਨਹੀਂ, ਪਰ ਉਹਨਾਂ ਜੇ ਲੱਖ ਖਰਚਣਾ ਤਾਂ 10,000 ਰੁਪਇਆ ਬਚਾ ਕੇ ਆਹ ਕੰਮ ਜ਼ਰੂਰ ਕਰੋ। ਠੀਕ ਹੈ, ਭਾਵੇਂ ਜਿੰਨੀ ਕੁ ਗੁੰਜਾਇਸ਼ ਹੈ, ਆਪਾਂ 5 ਕਰ ਲਓ, 2000 ਕਰ ਲਓ, 1000 ਕਰ ਲਓ, ਕਿਉਂਕਿ ਇਕੱਠੇ ਹੋ ਕੇ ਜਦੋਂ ਆਪਾਂ ਸੇਵਾ ਕਰਦੇ ਹਾਂ, ਨਾਲੇ ਮਨ ਨੂੰ ਸਕੂਨ ਹੁੰਦਾ ਹੈ, ਨਾਲੇ ਜਿਹੜਾ ਵੀ ਆਪਾਂ ਨੂੰ ਇਹ ਪਾਊਗਾ, ਆਪਾਂ ਨੂੰ ਅਸੀਸ ਦੇਵੇਗਾ। ਹੋਰ ਵੀ ਮੈਂ ਬੇਨਤੀ ਕਰਦਾ ਜੀ ਬਾਕੀ ਪਰਿਵਾਰਾਂ ਨੂੰ ਵੀ ਭਾਈ ਇਸੇ ਤਰ੍ਹਾਂ ਇਹੋ ਜਿਹੇ ਕਾਰਜ ਕਰਨੇ ਚਾਹੀਦੇ ਨੇ। ਬਹੁਤ ਚੰਗੀ ਗੱਲ ਹੈ। ਮੈਂ ਸਾਰੇ ਇਹਨਾਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਸਾਡੀ ਬੱਚੀ ਕਮਲਜੀਤ ਕੌਰ, ਪਤਨੀ ਨਵਪ੍ਰੀਤ ਸਿੰਘ ਕੈਨੇਡਾ, ਸੁਪੁੱਤਰੀ ਸੂਬੇਦਾਰ ਗੁਰਮੇਲ ਸਿੰਘ ਜੀ ਹਿੰਮਤਪੁਰਾ ਅਤੇ ਕਾਕਾ ਰਣਵੀਰ ਸਿੰਘ ਪੁੱਤਰ ਬਲਦੇਵ ਸਿੰਘ ਜੀ ਕੈਨੇਡਾ, ਜੋ ਡਾਕਟਰ ਜਗਤਾਰ ਸਿੰਘ ਦਾ ਭਾਣਜਾ ਹੈ, ਇਹਨਾਂ ਦੋਨਾਂ ਪਰਿਵਾਰਾਂ ਨੂੰ ਵਧਾਈ ਵੀ ਦਿੰਦਾ। ਸਤਿਗੁਰਾਂ ਅੱਗੇ ਅਰਦਾਸ ਹੈ, ਮਹਾਰਾਜ ਇਹਨਾਂ ਸਾਰੇ ਪਰਿਵਾਰਾਂ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਦੇਸਾਂ ਵਿਦੇਸਾਂ ਵਿੱਚ ਅੰਗ ਸੰਗ ਸਹਾਈ ਹੋਵਿਓ। ਅਤੇ ਪਰਿਵਾਰਾਂ ਤੋਂ ਸੇਧ ਲੈ ਕੇ ਹੋਰਾਂ ਪਰਿਵਾਰਾਂ ਨੂੰ ਵੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਪਾਂ ਇਹੋ ਜਿਹੇ ਪ੍ਰੋਗਰਾਮ ਕਰੀਏ। ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨੇਕ ਕਾਰਜ ਦਾਨਸ਼ਮੰਦ ਲੋਕਾਂ ਵੱਲੋਂ ਕੀਤਾ ਜਾ ਰਿਹਾ ਹੈ, ਇਹਨਾਂ ਬਾਰੇ ਪਹਿਲਾਂ ਬਾਬਾ ਜੀ ਨੇ, ਸਾਡੇ ਉੱਘੇ ਸਮਾਜ ਸੇਵੀ ਬਾਬਾ ਜੀਤ ਸਿੰਘ ਜੀ ਨੇ ਬੜਾ ਕੁਝ ਦੱਸ ਦਿੱਤਾ ਹੈ। ਜੋ ਵੀ ਇਹ ਦਾਨ ਪਾਤਰ ਨੇ, ਅਸੀਂ ਮਹਾਰਾਜ ਦੀ ਹਜ਼ੂਰੀ 'ਚ ਖੜ੍ਹੇ ਹਾਂ, ਉਹਦੀ ਨਿਮਿਤ, ਉਹਨਾਂ ਦੀ ਨਿਮਿਤ ਚੜ੍ਹਦੀ ਕਲਾ ਦੀ ਜਿੱਥੇ ਬੇਨਤੀ ਕਰਦੇ ਹਾਂ, ਉੱਥੇ ਉਹਨਾਂ ਵੱਲੋਂ ਜੋ ਇਹ ਕਾਰਜ ਕੀਤਾ ਜਾ ਰਿਹਾ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਕੋਈ ਜਿਹੜਾ ਦਾਨ ਹੈ ਗਰੀਬਾਂ ਲਈ ਨਹੀਂ, ਇਹ ਲੋੜਵੰਦਾਂ ਲਈ ਹੈ। ਗਰੀਬ ਤਾਂ ਉਹ ਹੁੰਦਾ ਜਿਹਨੂੰ ਮਹਾਰਾਜ ਦੇ ਲੜ ਲੱਗਣ ਦੀ ਸਮਝ ਨਹੀਂ ਹੁੰਦੀ। ਇਸ ਲਈ ਅਸੀਂ ਸਮੂਹ ਨਗਰ ਨਿਵਾਸੀ ਬਾਬਾ ਜੀ ਦੀ ਤਰਫੋਂ ਸਾਰਿਆਂ ਦਾ ਹੀ, ਇਹਨਾਂ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।